ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਪਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ। ਤੇ ਰੋਹਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ, ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ।
ਐਕਚੁਅਲੀ ਉਹਨਾਂ ਤੇ ਇਲਜ਼ਾਮ ਇਹੀ ਜਿਹੜੇ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਏ ਸੀ ਵੀ ਜਿੰਨੇ ਵੀ ਇੱਥੇ ਅਸੀਂ ਸਮਗਲਰ ਫੜਦੇ ਸੀ ਜਾਂ ਜਿਹੜੇ ਨਸ਼ਾ ਇੱਥੇ ਵੇਚਦੇ ਸੀ, ਤੇ ਉਹਨਾਂ ਦੇ ਪਿੱਛੇ ਜਾ ਕੇ ਤੇ ਉਹ ਬੇਲ ਵਗੈਰਾ ਕਰਾਉਂਦੀ ਸੀ, ਪਲੱਸ ਉਹਦੇ ਕੋਲ ਡਰੱਗ ਮਨੀ ਵੀ ਜਿਹੜੀ ਸੀ ਸਾਨੂੰ ਜਿਹੜੀ ਰਿਕਵਰ ਹੋਈ ਸੀ। ਉਹ ਸੁਣਨ 'ਚ ਆਇਆ ਸੀ ਵੀ ਜਦੋਂ ਕੋਈ ਮੁਲਾਜ਼ਮ ਇਸ ਪਿੰਡ ਦੇ ਵਿੱਚ ਆਉਂਦਾ ਸੀ ਤੇ ਉਹ ਸਿੱਧਾ ਹੀ ਕਹਿੰਦੇ ਸੀ, ਤੁਸੀਂ ਕਿਹੜੇ ਹੱਕ ਨਾਲ ਆਏ ਹੋ ਇੱਥੇ, ਕਿਉਂ ਤਲਾਸ਼ੀ ਲੈ ਰਹੇ ਹੋ? ਮਤਲਬ ਉਹ ਸਰਕਾਰੀ ਕੰਮ ਦੇ ਵਿੱਚ ਵਿਘਨ ਜ਼ਰੂਰ ਪਾਉਂਦੀ ਸੀ।
ਬਹੁਤ ਵਧੀਆ ਸ਼ਲਾਘਾਯੋਗ ਕੰਮ ਆ ਜੀ ਇਹ। ਤੇ ਇੱਥੇ ਪਹਿਲਾਂ ਤੋਂ ਸਾਡੇ ਬਹੁਤ ਸਾਲਾਂ ਤੋਂ ਨਸ਼ਾ ਵਿਕ ਰਿਹਾ ਜੀ। ਇਹ ਜਿਹੜੀ ਬਸਤੀ ਦੇ ਲੋਕ ਨੇ ਨਸ਼ਾ ਵੇਚ ਰਹੇ ਨੇ, ਇਹਨਾਂ ਨੂੰ ਸਾਡੇ ਪਿੰਡ ਵੱਲੋਂ ਟਾਈਮ ਟਾਈਮ ਤੇ ਸਰਕਾਰ ਵੱਲੋਂ ਵੀ, ਪਿੰਡ ਵੱਲੋਂ, ਨਗਰ ਵੱਲੋਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਨਸ਼ੇ ਦਾ ਕੰਮ ਬੰਦ ਕਰ ਦਿਓ, ਬਹੁਤ ਹੋ ਚੁੱਕਿਆ, ਬਹੁਤ ਸਾਲਾਂ ਤੋਂ ਚੱਲ ਰਿਹਾ ਜੀ। ਪਰ ਉਹਦੇ ਬਾਵਜੂਦ ਨਹੀਂ ਹਟੇ। ਹੁਣ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਚਲਾਈ ਹੈ ਜੀ, ਇਹਦੇ ਮੁਤਾਬਕ ਜੋ ਸਰਕਾਰ ਕਾਰਵਾਈ ਕਰ ਰਹੀ ਹੈ ਬਹੁਤ ਵਧੀਆ ਕਰ ਰਹੀ ਹੈ। ਤਕਰੀਬਨ ਹੁਣ ਤਾਂ ਦੇਖੋ ਨਸ਼ਾ ਬੰਦ ਆ ਜੀ ਬਿਲਕੁਲ। ਹੁਣ ਤਾਂ ਜੇ ਕਹੀਏ ਵੀ ਜਦ ਤੋਂ ਸਖਤੀ ਹੋਈ ਆ, ਇਹ ਇੱਥੋਂ ਜਿੰਦੇ ਲਾ ਕੇ ਭੱਜੇ ਹੋਏ ਨੇ ਜੀ, ਕੋਈ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ।
ਇਹਨਾਂ ਦੇ ਬੱਚੇ ਵੀ ਅੱਗੇ ਨਸ਼ੇ ਕਰਨ ਲੱਗੇ ਨੇ ਜਾਂ?
ਇਹਨਾਂ ਦੇ ਬੱਚੇ ਵੀ ਨਸ਼ੇ ਕਰਦੇ ਨੇ ਜੀ, ਪਰ ਇਹਨਾਂ ਦੇ ਬੱਚੇ ਇਹਨਾਂ ਨੇ ਆਪਣਾ ਉਹਨਾਂ ਨੂੰ ਉਹ ਕਰ ਰਹੇ ਨੇ, ਵਧੀਆ ਜ਼ਿੰਦਗੀ ਜਿਉ ਰਹੇ ਨੇ ਜੀ, ਵਧੀਆ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ, ਪੈਸਾ ਇਹਨਾਂ ਕੋਲੇ ਹਾਂ।
ਕਿੰਨੇ ਕਿੰਨੇ ਕੁ ਪਰਿਵਾਰ ਨੇ ਜੀ ਜਿਹੜਾ ਇਸ ਧੰਦਾ ਕਰਦੇ ਨੇ?
ਇਹ ਤਕਰੀਬਨ 25-30 ਘਰ ਨੇ ਜੀ।
ਪੁਲਿਸ ਵੱਲੋਂ ਘਰ ਢਾਏ ਗਏ ਨੇ ਇੱਥੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਨਾ ਠੀਕ ਆ ਸਰ ਜੀ, ਅਸੀਂ ਦੇਖ ਰਹੇ ਹਾਂ, ਚਲੋ ਵਧੀਆ ਜੀ, ਜਿਹੜਾ ਕਾਰਵਾਈ ਸੀਗੀ ਜੀ ਕਰ ਰਹੇ।
ਕਿੰਨਾ ਕੁ ਨਸ਼ਾ ਇੱਥੇ ਜਿਹੜੇ ਹੈਗਾ ਵਿਕਦਾ ਸੀ ਤੇ ਕਿੰਨੇ ਕੁ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂੰਹ ਚਲੇ ਗਏ ਨਸ਼ੇ ਦੇ ਕਾਰਨ?
ਹਾਂਜੀ, ਬਹੁਤ ਜ਼ਿਆਦਾ ਚਲੇ ਗਏ ਜੀ ਬੱਚੇ, ਕਿਸੇ ਦੇ ਕੱਲਾ ਸੀਗਾ ਜੀ, ਕਿਸੇ ਦੇ ਦੋ ਸੀਗੇ ਵੀ ਉਹਦੇ ਕਾਰਨ ਹੁਣ ਥੋੜੀ ਜਿਹੀ ਜੱਦੀ ਆਪਣੀ ਸਖਤਾਈ ਹੋਈ ਸੀਗੀ ਜੀ, ਜਦ ਥੋੜਾ ਜਿਹਾ ਠੀਕ ਠਾਕ। ਹਾਂਜੀ, ਲੋਕ ਲਗਾ ਕੇ ਚਲੇ ਗਏ ਜੀ, ਜੱਦੀ ਸਖਤਾਈ ਹੋਈ ਆ ਜੀ ਸਰ, ਉਹ ਜੱਦੇ ਚਲੇ ਗਏ ਜੀ, ਹੁਣ ਉਰੇ ਕੋਈ ਨਹੀਂ।
ਤੁਸੀਂ ਵੀ ਖੁਸ਼ ਹੋ ਵੀ ਜਿਹੜਾ ਹੈਗਾ ਇੱਥੇ ਨਸ਼ਾ ਤਸਕਰ ਇੱਥੇ ਜਿਹੜਾ ਘਰ ਛੱਡ-
ਹਾਂਜੀ, ਨਸ਼ੇ ਖਿਲਾਫ ਜੀ, ਅਸੀਂ ਖਿਲਾਫ ਹੀ ਸੀਗੇ ਜੀ ਨਸ਼ੇ। ਹਾਂਜੀ।
ਤੇ ਕਿੰਨੇ ਕਿੰਨੇ ਕੁ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਨੇ?
ਹਾਂਜੀ, ਵਿੱਚ ਕੁਛ ਕੰਮ ਵੀ ਕਰਦੇ ਨੇ ਸਰ ਤੇ ਕੁਛ ਆਪਦਾ ਵੀ ਕਰ ਵੀ ਰਹੇ ਸੀਗੇ।
ਹੁਣ ਇੱਥੇ ਖੁਸ਼ ਹੋ ਤੁਸੀਂ ਜੋ ਇੱਥੇ ਹੁਣ ਕਾਰਵਾਈ?
ਹਾਂਜੀ ਹਾਂਜੀ ਹਾਂ।
ਦੇਖੋ ਜੀ, ਇੱਥੇ ਦੋ ਮਕਾਨ 'ਚ 7-8 ਕਮਰੇ ਪਏ ਹੋਏ ਸੀ। ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ।
ਰੋਹਟੀ ਛੰਨਾ ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ, ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ। ਇੱਥੇ 7 to 8 rooms ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਉਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ, ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ। ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਹਾਂ। ਤੇ ਜੇ ਆਪਾਂ ਵੇਖੀਏ, ਇੱਥੇ ਬੜੇ ਪ੍ਰੇਮ ਸਿੰਘ, ਛੋਟੀ ਕੌਰ, ਅਮਰਪਾਲ ਸਿੰਘ, ਸਰਬਜੀਤ ਕੌਰ, ਅਮਰਜੀਤ ਕੌਰ, ਪਰਮਜੀਤ ਕੌਰ, ਅਮਨਦੀਪ ਸਿੰਘ, ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 NDPS ਦੇ ਮੁਕੱਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ। ਤੇ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਪਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ। ਅਸੀਂ ਡੀ ਐਡਿਕਸ਼ਨ ਜਿਹੜੇ ਕਿ ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ। ਤੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਆਪਾਂ ਪਿੱਛੇ ਦੇਖ ਵੀ ਸਕਦੇ ਆ, ਇਹ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਆ ਤੇ ਰੋਹਟੀ ਛੰਨਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ welcome ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਹੜ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ, ਮਾਨਯੋਗ ਡੀਜੀਪੀ ਸਾਹਿਬ ਦਾ ਟੀਚਾ ਆ ਯੁੱਧ ਨਸ਼ਿਆਂ ਵਿਰੁੱਧ 'ਚ, ਉਹਨੂੰ ਪੂਰਾ ਕਰਾਂਗੇ।
ਉਹ ਕਿੰਨੇ ਕੁ ਆਇਡੈਂਟੀਫਾਈ ਕੀਤੇ ਗਏ ਨੇ ਜੀ ਜਿਹੜੇ?
ਇੱਥੇ ਦੇਖੋ ਜੀ, ਪਟਿਆਲੇ 'ਚ ਅਸੀਂ ਹੋਰ ਵੀ ਅਜੇ ਦੋ ਤਿੰਨ ਥਾਵਾਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਹਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ, ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ।
ਸਰ, ਤੁਸੀਂ ਪੂਰਾ ਡਿਸਟ੍ਰਿਕਟ ਦੇਖਦੇ ਹੋ, ਕਿੰਨੇ ਕੁ ਘਰ ਨੇ ਜਿਹੜੇ ਹੁਣ ਤੱਕ ਢਾਏ ਜਾ ਚੁੱਕੇ ਨੇ?
ਦੇਖੋ ਜੀ, ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲੀਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ। ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਨਸ਼ਾ ਤਸਕਰੀ ਕਰਕੇ ਇਸ ਕੋਹੜ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ, ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਕਰਾਂਗੇ।
ਰਿਹਾਇਸ਼ੀ ਬਿਲਡਿੰਗਾਂ ਵੀ ਫਰੋੜ ਗਈਆਂ ਜਿਨ੍ਹਾਂ ਜਿਨ੍ਹਾਂ ਨਸ਼ੇ ਤਸਕਰਾਂ
ਉਹ ਸਾਰੀ ਜਾਬਤੇ ਅਨੁਸਾਰ ਕੀਤੀ ਜਾਊਗੀ।
ਦੀ ਮਦਦ ਕਰਦੇ ਸੀ, ਉਹਤੇ ਕੀ ਕਾਰਵਾਈ ਹੋਈ ਹੈ ਪੁਲਿਸ ਦੀ?
ਜੀ, ਉਹਦੇ ਤੇ ਜਿਹੜੀ ਕਾਰਵਾਈ ਹੋਈ ਆ, ਉਹ ਸਾਡੇ ਵੱਲੋਂ ਜਿਹੜੀ ਬਣਦੀ ਲਿਖਤੀ ਅਸੀਂ ਭੇਜ ਦਿੱਤਾ ਸੀ ਡੀਸੀ ਸਾਹਿਬ ਨੂੰ, ਤਾਂ ਉਹ ਸਸਪੈਂਡ ਕੀਤੀ ਗਈ ਹੈ ਜੀ।
ਅੱਛਾ।
ਉਹਨਾਂ ਦੇ ਕੀ ਇਲਜ਼ਾਮ ਸਨ?
ਹਾਂਜੀ।
ਐਕਚੁਅਲੀ ਉਹਨਾਂ ਤੇ ਇਲਜ਼ਾਮ ਇਹੀ ਜਿਹੜੇ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਏ ਸੀ ਵੀ ਜਿੰਨੇ ਵੀ ਇੱਥੇ ਅਸੀਂ ਸਮਗਲਰ ਫੜਦੇ ਸੀ ਜਾਂ ਜਿਹੜੇ ਨਸ਼ਾ ਇੱਥੇ ਵੇਚਦੇ ਸੀ, ਤੇ ਉਹਨਾਂ ਦੇ ਪਿੱਛੇ ਜਾ ਕੇ ਤੇ ਉਹ ਬੇਲ ਵਗੈਰਾ ਕਰਾਉਂਦੀ ਸੀ, ਪਲੱਸ ਉਹਦੇ ਕੋਲ ਡਰੱਗ ਮਨੀ ਵੀ ਜਿਹੜੀ ਸੀ ਸਾਨੂੰ ਜਿਹੜੀ ਰਿਕਵਰ ਹੋਈ ਸੀ।
ਤੇ
ਕਿੰਨੀ ਕੁ ਆਈ ਡਰੱਗ ਮਨੀ ਰਿਕਵਰ ਹੋਈ ਸੀ?
I think 30 to 40,000 ਉਹਦੇ ਕੋਲ ਜਿਹੜੀ ਸੀ ਮਨੀ, ਡਰੱਗਸ ਮਨੀ ਜਿਹੜੀ ਸੀ, ਉਹ ਰਿਕਵਰ ਹੋਈ ਸੀ।
ਇਹ ਮਿਸਬਿਹੇਵ ਵੀ ਕਾਫੀ ਕਰਦੀ ਸੀ, ਜਦੋਂ ਤਲਾਸ਼ੀ ਹੁੰਦੀ ਸੀ ਵਿੱਚ ਆਪ ਵਿਘਨ ਪਾਉਂਦੀ ਸੀ।
ਉਹ ਸੁਣਨ 'ਚ ਆਇਆ ਸੀ ਵੀ ਜਦੋਂ ਕੋਈ ਮੁਲਾਜ਼ਮ ਇਸ ਪਿੰਡ ਦੇ ਵਿੱਚ ਆਉਂਦਾ ਸੀ ਤੇ ਉਹ ਸਿੱਧਾ ਹੀ ਕਹਿੰਦੇ ਸੀ, ਤੁਸੀਂ ਕਿਹੜੇ ਹੱਕ ਨਾਲ ਆਏ ਹੋ ਇੱਥੇ, ਕਿਉਂ ਤਲਾਸ਼ੀ ਲੈ ਰਹੇ ਹੋ? ਮਤਲਬ ਉਹ ਸਰਕਾਰੀ ਕੰਮ ਦੇ ਵਿੱਚ ਵਿਘਨ ਜ਼ਰੂਰ ਪਾਉਂਦੀ ਸੀ ਆ ਕੇ।
ਜਿਵੇਂ ਸਰਕਾਰ ਨੇ ਵੱਡੀ ਕਾਰਵਾਈ ਕੀਤੀ, ਮੁਅੱਤਲ ਕਰ ਦਿੱਤਾ ਤੇ ਹੋਰਾਂ ਨੂੰ ਵੀ ਕੰਨ ਹੋ ਗਏ। ਕੀ ਕਹਿਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਨੂੰ ਹੋਰ ਜਿਹੜੀ ਮਦਦ ਕਰਦੇ ਹੋ?
ਐਕਚੁਅਲੀ ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਜਗ੍ਹਾ ਜਗ੍ਹਾ ਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਆ ਇਸ ਕੰਮ ਦੇ ਪਿੱਛੇ ਪਈ ਹੋਈ ਆ, ਤੇ ਇਹ ਸਿੱਧਾ ਸਿੱਧਾ ਮੈਸੇਜ ਹਰ ਇੱਕ ਬੰਦੇ ਨੂੰ ਆ, ਚਾਹੇ ਉਹ ਮੋਤਬਰ ਬੰਦਾ, ਚਾਹੇ ਉਹ ਆਮ ਬੰਦਾ ਆ।
ਸਾਰਿਆਂ ਨੂੰ ਸਾਫ਼ ਮੈਸੇਜ ਹੈ ਵੀ ਜਿਹੜਾ ਵੀ ਇਸ ਕੰਮ ਦੇ ਵਿੱਚ ਆਊਗਾ, ਉਹਦੇ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ।